ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 5 ਮੱਝਾਂ ਤੇ ਇੱਕ ਤੋਕੜ ਗੱਭਣ ਜਰਸੀ ਬੈੜ ਤੁਹਾਨੂੰ ਦਿਖਾਉਣੀ ਆ। ਮੱਝਾਂ ਤੁਹਾਨੂੰ ਸਾਰੀਆਂ ਸੂਈਆਂ ਤੁਹਾਨੂੰ ਦਿਖਾਵਾਂਗੇ। ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਡੰਗ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਓ, ਪਰ ਪਸ਼ੂ ਦੀ ਤਸੱਲੀ ਆਪਣੀ ਇੱਥੋਂ ਹੀ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਵੀਰ ਜੀ, ਠੀਕ ਠਾਕ ਜੀ?
ਵਧੀਆ ਜੀ, ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਵੀ ਬੋਲ ਦਿਓ।
9568827752।
ਠੀਕ ਹੈ। ਵੇਗੀਆਂ ਉਦਣ ਵਾਲੀਆਂ ਫਿਰ?
ਹਾਂਜੀ ਹਾਂਜੀ ਵੀਰ ਜੀ।
ਤੇ ਅੱਜ ਪੰਜ ਮੱਝਾਂ ਤੇ ਇੱਕ ਤੋਕੜ ਗੱਭਣ ਗਾਂ ਜੇ।
ਵੈੜ ਤੋਕੜ ਕੱਪੜਾ।
ਚਲੋ ਫਿਰ ਪਹਿਲਾਂ ਤੋਕੜ ਗੱਭਣ ਹੀ ਦਿਖਾ ਦਈਏ।
ਵੈੜ ਹੀ ਖਾਲਦੀ ਹੈ।
ਕਿੰਨੇ ਚਿਰ ਦੀ ਚੈੱਕ ਪਾਸ ਆ?
ਉਹ 3 ਮਹੀਨਿਆਂ ਦੀ ਚੌਥਾ ਲੱਗਾ ਜੀ।
3 ਮਹੀਨਿਆਂ ਦੀ ਚੈੱਕ ਪਾਸ ਆ।
ਹਾਂਜੀ ਹਾਂਜੀ, ਪਹਿਲਾਂ ਵੱਛੀ ਆ ਜੀ, ਦੂਜੇ ਸੂਏ ਦੀ ਗੱਭਣ ਆ।
ਤੇ ਸੋ ਪਹਿਲਾਂ ਇਸ, ਅੱਛਾ ਜੀ। ਤੇ ਬਾਕੀ ਕੱਦ ਇਹਦਾ ਮੱਝਾਂ ਜਿੱਡਾ ਹੀ ਹੈ ਹਨਾ?
ਹਾਂਜੀ, ਵੱਡੀ ਵੱਛੀ ਆ, ਵੱਡੀ ਤੇ ਬਹੁਤ ਚੰਗੀ ਵੱਛੀ ਆ।
ਤੇ ਕਿੰਨਾ ਕਿੰਨਾ ਦੁੱਧ ਕੱਢਿਆ ਪਹਿਲੇ ਸੂਏ?
ਦੁੱਧ ਵੀਰ ਜੀ ਨੇ 18-19 ਕਿਲੋ ਚੋਇਆ ਪਹਿਲੇ ਨੇ, ਇਹ ਤੇ 20 ਪਲੱਸ ਜਾਏਗੀ ਵੱਛੀ।
ਅੱਛਾ, ਠੀਕ ਹੈ। ਹੁਣ ਕਿੰਨਾ ਦੁੱਧ ਇਹਦੇ ਕੋਲ?
ਵੱਛੀ ਬਹੁਤ ਟੌਪ ਦੀ। ਹੁਣ ਵੀ 9-10 ਕਿਲੋ ਦੁੱਧ, 8 ਕਿਲੋ ਕਰਕੇ ਦੇਣਾ ਹੈ।
ਅੱਛਾ ਜੀ, ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਹਾਂਜੀ, ਬਾਕੀ ਠੰਡੀ ਠੰਡੀ
ਬਾਕੀ ਹੈਗੀ ਠੰਡੀ ਧੀਰੀ ਆ, ਤੇ ਥਣ ਵੀ ਇਹਦੇ ਉਤਰਾ ਆਪਾਂ ਲਾਗੇ ਤੋਂ ਦੇਖ ਸਕਦੇ ਹਾਂ ਇੱਕ ਵਾਰੀ, ਇੱਕੋ ਜਿਹੇ ਗੈਪ ਤੇ ਇੱਕੋ ਜਿਹੇ ਸਾਈਜ਼ ਦੇ ਥਣ ਆ।
ਬਹੁਤ ਚੰਗਾ ਥਾਣੇ ਵੱਛੀ। ਚੱਲ
ਲੈ ਵੀਰ ਜੀ, ਬਾਕੀ ਜੰਮੀ ਪਲੀ ਚੰਗੀ ਹੈ। ਇੱਧਰ ਨੂੰ ਤੋਰ ਦਿਓ ਵੀਰ ਜੀ, ਆਜੋ ਲੈ ਆਓ। ਬਾਕੀ ਜਰਸੀਆਂ ਦੇ ਹਿਸਾਬ ਨਾਲ ਕੱਦ ਕਾਠ ਇਹਦਾ ਚੰਗਾ ਆ, ਤੇ ਹੁਣ ਵੀ ਮੌਕੇ ਤੇ ਵੀ ਦੁੱਧ ਚੰਗਾ, ਚਲੋ ਗੱਭਣ ਦੇ ਹਿਸਾਬ ਨਾਲ। ਬਾਕੀ ਫਿਕਸ ਆਰਡਰ ਦੀ ਆ ਜਿਹੜੀ ਬਿਲਕੁਲ।
ਇਹ ਟਾਈਮ ਕੀ ਹੋਇਆ ਆ?
ਅਜੇ ਟਾਈਮ ਵੀ ਦੁਪਹਿਰ ਦਾ ਵਾ, ਸ਼ਾਮ ਤੱਕ ਆਪਣੇ ਦੁੱਧ ਦੇ ਹਿਸਾਬ ਨਾਲ ਹਵਾਨਾ ਜਿਹੜਾ ਤਿਆਰ ਕਰ ਜੂਗੀ।
ਖਾਣੇ ਕੋ ਬੜਾ ਚੰਗਾ ਲੱਗਾ ਵੱਛੀ।
ਮੱਝਾਂ ਨਾਲੋਂ ਵੀ ਉੱਚਾ ਕੱਦ ਆ ਜਿਹੜਾ ਇਹਦਾ, ਜਰਸੀਆਂ ਦੇ ਹਿਸਾਬ ਨਾਲ ਜੇ ਲਾਈਏ ਤੇ ਉਸ ਹਿਸਾਬ ਨਾਲ ਚੰਗੀ ਆ। ਤੇ ਕਿੰਨਾ ਫਿਰ ਵੀਰ ਜੀ ਮੁੱਲ ਰੱਖਣਾ ਇਹਦਾ ਆਪਾਂ?
ਮੁੱਲ ਵੀਰ ਜੀ ਵੱਛੀ ਹੁਣ ਦੇ ਦੇਣੀ ਆ 40,000 ਦੀ, 75,000 ਦੀ ਤੈਨੂੰ ਵੱਛੀ ਤਿਆਰ ਹੋ ਗਈ, ਸਾਨੂੰ ਕੋ ਦੇ ਦੇ।
ਕਰ ਦਿਓ ਥੋੜਾ ਬਹੁਤਾ ਮਾਨਤਾਨ। ਠੀਕ ਆ,
ਹਾਂਜੀ, 2000 ਛੋਟ ਕਰ ਦਈਏ
37 ਦੀ ਦੇ ਦਿਓ।
ਯਾਰ, 35,000 ਦੀ ਛੋਟ ਹੀ ਕਰਨੀ, 35 ਦੀ ਛੋਟ ਹੀ ਕਰਨੀ,
ਅੱਛਾ, 35 ਚ ਛੋਟ ਹੀ। ਠੀਕ ਆ ਜੀ। ਹੁਣ ਮੱਝ ਇੱਧਰ ਵਿਖਾ ਦਈਏ ਕਿ ਉੱਧਰ ਵਿਖਾ ਦਈਏ?
ਜਿਹੜੀ ਮਰਜ਼ੀ ਵਿਖਾ ਦਿਓ ਪੂਰੀ।
ਚਲੋ
ਉਹ ਹਾਂ, ਉਹ ਐਂਡ ਦੀ ਐਂਡ ਤੋਂ ਜਵਾਬ ਦਵਾਈ।
ਇੱਧਰੋਂ ਸ਼ੁਰੂ ਕਰ ਲਈਏ। ਆ ਜਿਹੜੀ ਝੋਟੀ ਬਾਰੇ ਦੱਸ ਦਿਓ ਵੀਰ ਜੀ ਫਿਰ।
ਇਹ ਵੀਰ ਜੀ ਦੂਜਾ ਸੂਆ ਝੋਟੀ ਸੂਈ ਜੇ, ਚੌਥਾ ਦਿਨ ਜੇ, 8 ਕਿਲੋ ਹੋਊਗਾ ਇਹਦੇ ਕੋਲ ਬੋਲਾ ਹੀ, 7-8 ਕਿਲੋ ਬੋਲਾ ਤਿਆਰ ਹੋਊਗਾ, ਚੁਆਈ ਪਸਮਾ ਇੱਕ ਨੰਬਰ ਹੋਊਗਾ।
ਅੱਛਾ, ਕਿੰਨਾ ਕਿੰਨਾ ਕਰੀ ਜਾਓਗੇ ਦੁੱਧ?
ਦੁੱਧ 10 ਕਿਲੋ ਬਾਹਰ ਦੇਊਗੀ, ਤੁਹਾਨੂੰ ਬਾਹਰ ਤੋਂ ਪਤਾ ਬੜਿਆ ਵੀ ਲੱਗਣਾ ਦੁੱਧ ਦੇਣਾ ਇਹਨੇ ਕਰਮ ਵਾਲੀ ਨਹੀਂ।
ਹਾਂਜੀ, ਆਜੋ ਲੈ ਆਓ ਵੀਰ ਜੀ।
ਮਗਰ ਕੱਟਾ ਜੇ
ਮਗਰ ਇਹਦੇ ਕੱਟਾ ਆ। ਬਾਕੀ ਇੱਕ ਸਿੰਗ ਇਹਦਾ ਗੋਲ ਆ, ਇੱਕ ਥੋੜਾ ਜਿਹਾ ਉੱਤੋਂ ਕੁੰਡੀ ਲੱਥੀ ਆ।
ਉਹ ਲੱਖਾ ਜੇ ਇੱਕ ਸਿੰਘ ਦਾ।
ਆ ਜਾਓ, ਲੈ ਵੀਰ ਜੀ, ਲੈ ਜਾਓ। ਹੁਣ ਕੋਈ 7-8 ਲੀਟਰ ਦੇ ਲਾਗੇ ਬੰਨੇ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ। ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ, ਦੂਰ ਦੂਰ ਜਿਹੜਾ ਥਣ ਲੱਗਾ ਇਹਦੇ।
ਚੱਲ।
ਤੇ ਬੱਚਾ ਕਿਹੜਾ ਜੀ ਵੀਰ ਜੀ ਇਹਦਾ?
ਇਹਦਾ ਕੱਟਾ ਜੇ ਉਹ
ਉਹ ਬੱਚੇ ਕੁਛ ਇੱਧਰ ਬੱਝੇ ਆ, ਆਹ ਦੇਖੋ ਤਾਜ਼ੇ ਆ ਬੱਚੇ ਉਸ ਤਰ੍ਹਾਂ।
ਤਾਜੇ ਬੱਚੇ ਆ ਸਾਰੇ।
ਤੇ ਕਿੰਨਾ ਫਿਰ ਇਹਦਾ ਮੁੱਲ?
ਮੁੱਲ ਝੋਟੀ ਦੇ ਦਈਏ 62,000 ਦੀ,
60 ਦੀ ਦੇ ਦਈਏ।
ਦੋ ਛੋੜ 57,000 ਦੀ ਦੇਵਾਂਗੇ ਯਾਰ।
ਅੱਛਾ, 58,000 ਦੀ। ਅੱਛਾ, 57 ਦੀ ਦੇ ਦੇਣੀ ਆ।
ਇਹ ਤਾਂ
ਠੀਕ ਆ। ਤੇ ਹੁਣ ਆਹ ਜਿਹੜੀ ਮੱਝ ਜੇ?
ਇਹ ਵੀ ਤਾਜ਼ੀ ਸੂਈ, ਤੀਜਾ ਚੌਥਾ ਦਿਨ ਜੀ, ਇਹਦੇ ਕੋਲ 8 ਕਿਲੋ 1.5 ਕਿਲੋ ਬੋਲਾ ਹੋਊਗਾ। ਵੇਖਣ ਨੂੰ ਜਾਪਦੇ ਥਣਾਂ ਤੋਂ ਮਾੜੀ ਜੀ ਨਾਲ ਭਾਲਿਆ, ਬਾਕੀ ਧਾਰ ਇੱਕ ਨੰਬਰ ਹੋਊਗੀ, ਵੱਡੀ ਮਹੀਂ ਆ।
ਅੱਛਾ ਅੱਛਾ, ਤੇ ਇਹ ਕਿੰਨਾ ਕੁ ਦੁੱਧ ਭਰੀ ਜਾਊਗੀ?
ਦੁੱਧ 11-12 ਕਿਲੋ ਦਾ ਰਿਕਾਰਡ ਆ ਮਹੀਂ ਦਾ।
ਠੀਕ ਹੈ ਜੀ,
ਚਵਾ ਚੂ ਬਹੁਤ ਸਾਫ ਆ, ਮਾੜੀ ਜਿਹੀ ਥਾਂ ਨੂੰ ਇਹ ਭਾਲਿਆ ਹੈਗੀ ਏ।
ਠੀਕ ਹੈ ਜੀ। ਕਈ ਵਾਰੀ ਸੱਜੇ ਡੰਗਰ ਨੂੰ ਭਲਾ ਪੈ ਜਾਂਦੀਆਂ ਵਾ।
ਚਵਾਈ ਚੂਈ ਬਹੁਤ ਸਾਫ ਆ।
ਉਸ ਤਰ੍ਹਾਂ ਇਹ ਆ ਵੀ ਭਾਰੇ ਪੱਲੇ ਦੀ ਆ ਮੱਝ।
ਲੈ ਆ।
ਲਿਆ ਵੀਰ ਜੀ, 10 ਲੀਟਰ ਤੋਂ ਬਾਹਰ ਹੀ ਦੁੱਧ ਜਿਹੜਾ ਕਹਿੰਦੇ ਵੀ ਕੱਢੀ ਜਾਊਗੀ। ਤੇ ਮੁੱਲ ਫਿਰ ਇਹਦਾ ਵੀਰ ਜੀ?
ਮੁੱਲ ਦੇ ਦੀ 75,000 ਦੀ,
70 ਦੀ ਦੇ ਦਿਓ।
ਦੋ ਛੋੜ ਯਾਰ।
ਅੱਛਾ, 68,000 ਦੀ ਦੇ ਦੇਣੀ।
ਯਾਰ 65,000 ਦੀ ਦੇਣੀ ਆ, ਛੋੜ ਹੀ ਕਰਨੀ ਆ।
ਅੱਛਾ, 65 ਦੀ। ਤੇ ਹੁਣ ਆਹ ਜਿਹੜੀ ਮੱਝ ਜੇ?
ਇਹ ਵੀ ਤਾਜ਼ੀ ਸੂਈ ਆ, ਚੌਥਾ ਬਣਿਆ ਹੋਇਆ, 9-10 ਕਿਲੋ ਦੁੱਧ ਤਿਆਰ ਹੋਊਗਾ, 9 ਕਿਲੋ ਦੀ ਗਰੰਟੀ ਤੇ ਹੋਊਗੀ। ਮੈਂ ਚਵਾ ਇੱਕ ਨੰਬਰ ਹੋਊਗਾ ਇਹਦਾ ਵੀ।
ਠੀਕ ਹੈ ਜੀ, ਲਿਆ ਫਿਰ ਤੋਰ ਦੋ। ਇਹ ਵੀ ਅਜੇ ਦੁੱਧੋਂ ਵੱਧ ਜੂਗੀ।
12 ਕਿਲੋ ਦੁੱਧ ਦਊਗੀ ਮੈਂ ਜਦਾਂ ਚ ਵਾਪਸ ਮਾਰਨੀ। ਇਹ ਆਈਆਂ ਨੂੰ ਇਹ ਡੰਗਰ ਤੁਹਾਨੂੰ ਪਤਾ ਲੱਪਾ ਲੁੱਪਾ ਲਾ ਜਾਂਦੇ ਇੱਕ ਵਾਰੀ।
ਬਾਕੀ ਚਲੋ ਥੱਲੇ ਇਹ ਵੀ ਚੰਗੀ ਆ ਉਸ ਤਰ੍ਹਾਂ। ਇਹ ਆ ਵੀ ਟਾਈਮ ਵੀ ਦੁਪਹਿਰ ਦਾ ਵਾ, ਉਸ ਹਿਸਾਬ ਨਾਲ ਜੇ ਹਵਾਨੇ ਇਹਨਾਂ ਨੇ ਤਿਆਰ ਕਰਨੇ ਆ। ਬਾਕੀ ਥਣ ਵੀ ਚੰਗੇ ਗੈਪ ਤੇ ਲੱਗਾ, ਦੂਰ ਦੂਰ ਜਿਹੜਾ ਥਣ ਹੈ ਤੇ ਪ੍ਰੋਪਰ ਹੱਥ ਦੀ ਚਵਾਈ ਵਾਲਾ ਥਣ
ਫੜ ਜਾ ਰਾਜ ਵੀਰ, ਮੁੜਤਾ ਪਰੇ ਕਰਦੀਆਂ ਲਾਉਂਦਾ ਰੇੜਾ।
ਆ। ਦੇਖ ਸਕਦੇ ਥੱਲੇ ਵੀ ਚੰਗੀ ਆ ਤਰ੍ਹਾਂ, ਤੇ ਥਣ ਇਹਦੇ ਵੀ ਦੇਖ ਸਕਦੇ ਜੇ ਲਾਗੇ ਤੋਂ।
ਉੱਪਰ ਦੇ ਛੱਡ ਕੇ ਗੱਲ।
ਤੇ ਕਿੰਨਾ ਵੀਰ ਜੀ ਫਿਰ ਇਹਦਾ ਮੁੱਲ ਰੱਖੀਏ ਆਪਾਂ?
ਇਹ 75,000 ਦੀ ਦੇਵਾਂਗੇ।
75 ਦੀ?
ਹਾਂਜੀ, ਦੱਸੋ ਕਿੰਨੀ ਕਰਦੀ ਹੈ?
19 21 ਛੋਟ ਛਾੜ ਕਰ ਦੋ ਵਿੱਚ। 72 ਦੀ ਦੇ ਦਿਓ।
ਪੂਰੇ 70 ਦੀ।
ਅੱਛਾ, 70 ਦੀ।
ਹਾਂਜੀ, ਆਹ ਪੂਰੀ ਰਾਤ ਦੀ ਸੂਈ ਹੈ, ਮਗਰ ਕੱਟੀ ਜਿਹਦੇ ਨੀਲੀ ਰਾਵੀ ਦੀ ਕੱਟੀ ਜਿਹਦੀ, ਉਹ ਬਹੁਤ ਟੌਪ ਦੀ।
ਹੁਣ ਆ ਜਿਹੜੀ ਬੂਰੀ ਮੱਝ ਅੱਛਾ, ਰਾਤ ਦੀ ਸੂਈ ਆ, ਕੱਟੀ ਇਹਦੀ ਉਹ ਬੈਠੀ ਜੀ, ਤਾਜ਼ੇ ਬੱਚਾ ਜਿਹੜਾ ਬਿਲਕੁਲ ਕੱਲ ਦੀ ਸੂਈ ਆ। ਤੇ ਬਾਕੀਆਂ ਦੇ ਬੱਚੇ ਆਪਾਂ ਦੇਖ ਸਕਦੇ ਹਾਂ ਤਾਜ਼ੇ ਹੀ ਆ, ਕੋਲੇ ਹੀ ਆ ਬੱਚੇ ਉਤੋਂ। ਕੁਛ ਉਹ ਬੱਝੇ ਆ, ਆ ਵੀ ਕੁਛ ਮੱਝਾਂ ਵਿਕੀਆਂ ਵਾ ਉੱਧਰ ਬੱਝੀਆਂ, ਉਹਨਾਂ ਦੇ ਬੱਚੇ ਵੀ ਵਿੱਚ ਇੱਧਰ ਬੱਝੇ। ਅੱਜ ਲੈ ਆਇਓ ਜੀ। ਹਾਂ, ਦੇਖ ਸਕਦੇ ਇਹਦਾ ਇੱਕ ਸਿੰਗ ਠਾਹ ਨੂੰ ਆ, ਇੱਕ ਸਿੰਗ ਗੋਲ ਆ। ਬਾਕੀ ਨੀਲੀ ਬੂਰੀ ਚ ਆਉਂਦੀ ਆ। ਇਹ ਆ ਵੀ ਇਹ ਤਾਜ਼ੀ ਸੂਈ ਆ, ਜੇ ਲੱਪੇ 'ਚ ਆ ਥੋੜੀ।
ਆ ਇਹ ਥਣ ਚੱਲਦੇ, ਇਹ ਰਾਤ ਦੀ ਕੱਲ੍ਹ ਦੀ ਸੂਈ ਹੈ ਸ਼ਾਮੀ ਚੋ, ਥਣ ਤੋਂ ਬਿਲਕੁਲ ਸਾਫ਼ ਆ, ਚਵਾ ਚੂ ਬਹੁਤ ਸਾਫ਼ ਆ।
ਤੇ ਬਾਕੀ ਇਹ ਆ ਵੀ ਮਗਰ ਵੀ ਇਹਦੇ ਕੱਟੀ ਆ ਗਈ ਆ, ਕੱਟੀ ਵੀ ਨੀਲੇ ਦੀ ਆਈ ਆ।
ਇਹ ਪੁੜੇ ਵੀ ਨਹੀਂ ਚੁੱਕੇ ਝੋਟੀ ਨੇ।
ਥਣ ਆਹ ਦੇਖ ਸਕਦੇ, ਥਣ ਇਹਦੇ ਵੀ ਚੰਗੇ ਲੱਗੇ ਆ।
ਦੂਜਾ ਸੂਆ ਜੇ ਝੋਟੀ ਦਾ।
ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਹੁਣ ਤੁਸੀਂ ਆ ਸਕਦੇ ਹੋ, ਬੂਏ ਤਾਂ ਬੂਰੀ ਢਾਲਾ ਡੰਗਰ ਵੀ ਕਰਮ ਵਾਲਾ ਹੁੰਦਾ ਆ। ਚਲੋ ਜਿਹਨੂੰ ਸਾਰੇ ਉਹਨੇ ਲੈਣੀ ਆ, ਸਾਰੀ ਸਾਰੀ ਨੂੰ ਕਹਿੰਦੇ ਨਾ ਢਾਲੀ ਆ।
ਹਾਂਜੀ ਹਾਂਜੀ, ਪੁੜੇ ਵੀ ਜੇ ਉਤਰਾ ਹੀ ਆ ਜੀ, ਆਹ ਦੇਖ ਸਕਦੇ ਜੀ।
ਬਾਕੀ ਇਹ ਪੁੜੇ ਵੀ ਨਹੀਂ ਚੁੱਕੇ ਮਈ ਨੇ ਝੋਟੀ ਨੇ। ਰਾਤ ਸੂਈ ਆ, ਮਗਰ ਵੀ ਕੱਟੀ ਜੇ।
ਕਿੰਨੇ ਦੀ ਦੇ ਦੇਣੀ ਹੈ?
ਦੇ ਦਈਏ 85,000 ਦੀ।
ਕਰ ਦਿਓ ਆਪ ਹੀ।
ਦੱਸੋ ਕਿੰਨੇ ਦੇ ਦਈਏ?
80 ਦੀ ਦੇ ਦਿਓ।
ਯਾਰ 80 ਦੇ 10 ਛੋਟ ਕੀ ਕਰੀਏ?
2000 ਕਰ ਦਿਓ।
75,000 ਦੀ ਝੋਟੀ ਦੇ ਦਾਂਗੇ, 75,000 ਦੀ ਦੇ ਦਾਂਗੇ।
ਅੱਛਾ, 75,000 ਦੀ। ਠੀਕ ਹੈ ਜੀ। ਆਹ ਦੇਖ ਸਕਦੇ ਥੱਲੇ ਇੱਕ ਵਾਰੀ ਅੱਜ ਲੈ ਆਓ,
ਚੱਲ ਗਿਆ ਤਾਂ ਉਹਦਾ ਹੀ ਚੱਲ ਗਿਆ ਜੇ, ਆਪੇ ਕਰ ਲਈਦਾ ਫੋਨ, ਮੈਂ ਦਿੱਤਾ ਨੰਬਰ।
ਤੋਰਦੇ ਆ ਵੀ ਸੂਈ ਸਵਾਈ ਆ।
ਹਾਂਜੀ, ਨਹੀਂ ਉਹ ਨਹੀਂ ਘੱਲਿਆ, ਹੋਰ ਘੱਲਿਆ ਆ। ਨਹੀਂ ਨਹੀਂ, ਉਹ ਨਹੀਂ ਗਿਆ। ਉਹ ਭਾਜੀ ਵੀਡੀਓ ਕਾਲ ਆ, ਵੇਖੋ ਮੇਰੇ ਘਰੇ ਨਹੀਂ ਹੈਗੀ ਗੱਲ ਗੱਲ।
ਤੇ ਬਾਕੀ ਇਹ ਆ ਵੀ ਕੱਦ ਕਾਠ ਦੀ ਚੰਗੀ ਆ, ਭਾਰੀ ਆ ਮੱਝ ਉਤਰਾ ਸਰੀਰੋਂ। ਅੱਜ ਲੈ ਆਓ। ਇਹ ਕਿੰਨੇ ਕੁ ਚਿਰ ਦੀ ਸੂਈ ਆ ਵੀਰ ਜੀ?
ਇਹ ਸੂਈ 8 ਇਹਨਾਂ ਦੀ, ਮਗਰ ਕੱਟਾ ਜਿਹਦੇ। ਦੇਖੋ ਝੋਟੀ ਦਾ ਕੱਦ ਕਟਾ, ਦੁੱਧ ਹੋਊਗਾ 8-9 ਕਿਲੋ ਥੱਲੇ, 8 ਕਿਲੋ ਕਰਕੇ ਲਵੇ, ਕਿਉਂਕਿ ਝੜੀ ਝੁੜੀ ਡੰਗਰ ਘਟੇ ਹੀ ਦੁੱਧੋਂ।
ਤੇ ਦੁੱਧ? ਤੇ ਮੁੱਲ? ਹਾਂਜੀ
ਤੇ ਦੁੱਧ ਤੇ ਹੁਣ ਤੁਹਾਨੂੰ ਪਤਾ ਲੱਗਣ ਡਿਆ ਵੀ ਦੁੱਧ ਹੀ ਦੇਣਾ।
ਹਾਂਜੀ,
ਇਹ ਦੇ ਦਾਂਗੇ 75,000 ਦੀ।
ਅੱਛਾ, 75 ਦੀ ਦੇ ਦੋਗੇ ਕਿ ਕਰ ਦਈਏ ਉਨੇ ਕੁ ਮਾਨਤਾ ਨਾਲ?
ਹਾਂਜੀ, ਦੱਸੋ ਕਿੰਨਾ ਕਰ ਦਈਏ?
ਆਪ ਹੀ ਕਰ ਦੋਗੇ?
72 ਦੇ ਦਈਏ?
70 ਦੀ ਦੇ ਦਿਓ ਪੂਰੇ ਦੀ।
1000 ਛੋੜ ਯਾਰ ਕਰ ਦੋ ਹੀ ਕਰ ਦਾਂਗੇ ਯਾਰ, 68 ਦੀ ਦੇ ਦਾਂਗੇ, 68 ਦੀ ਦੇ ਦਾਂਗੇ।
ਅੱਛਾ, 68,000 ਦੀ ਦੇ ਦੇਣੀ ਹੈ। ਤੇ ਬਾਕੀ ਥਣ ਇਹਦੇ ਵੀ ਤੁਹਾਨੂੰ ਦਿਖਾ ਦਈਏ ਲਾਗੇ ਤੋਂ, ਆਹ ਦੇਖ ਸਕਦੇ ਜੀ। ਬਾਕੀ ਇੱਥੇ ਆਓ, ਆਪਣੀ ਤਸੱਲੀ ਕਰੋ, ਵੇਖ ਚਾਖ ਕੇ ਤੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।